ਮੇਰਾ ਨਾਮ ਨੇਹਾ ਵਾ। ਮੈਂ ਪਤਨੀ ਵਰੁਣ ਸ਼ੈਲੀ, ਜਿਨ੍ਹਾਂ ਦੀ ਡੈਥ ਇਟਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿਸੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਮੈਰਿਡ ਸੀ ਮੇਰੇ ਨਾਲ। ਉਹਨਾਂ ਦਾ ਵਿਆਹ ਸਤਾਈ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਮੇਰੇ ਨਾਲ ਹੋਇਆ ਸੀ। ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਿਰ ਵਾ, ਨਵਗ੍ਰਹਿ ਮੰਦਿਰ, ਉੱਥੇ ਹੋਇਆ ਸੀ। ਉਹਦਾ ਪ੍ਰੂਫ ਜਿਹੜੇ ਮੈਂ ਮੀਡੀਆ ਸਾਹਮਣੇ ਸਾਰੇ ਰੱਖੇ ਹੋਏ ਨੇ। ਮੇਰੀ ਮੰਗ ਇਹ ਆ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ, ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਦੀਆਂ ਵਾ, ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਸੂਚਨਾ, ਇੱਕ ਤਾਂ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ, ਅਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਉਹ ਸਾਡੀ ਮੈਰਿਜ ਦੇ ਬਰਖਲਾਫ ਸੀ। ਮੈਂ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ। ਮੇਰੀ ਵੀਡੀਓ, ਲਾਵਾਂ ਦੀਆਂ, ਵਿਆਹ ਦੀਆਂ ਫੋਟੋਆਂ, ਸਰਟੀਫਿਕੇਟ, ਮੇਰਾ ਸਾਰਾ ਕੁਛ ਜਿਹੜਾ ਉਹ ਮੀਡੀਆ ਦੇ ਸਾਹਮਣੇ ਆ। ਅਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਸੀ ਇਹ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ, ਪਰ ਇਹ ਗੱਲ ਗਲਤ ਹੈਗੀ ਹੈ, ਕਿਉਂਕਿ ਸਾਢੇ ਤਿੰਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ, ਸਾਡੇ ਘਰੇ ਰਹੇ ਆ। ਸਾਡੇ ਆਂਢ ਗੁਆਂਢ, ਸਾਡੇ ਗਲੀ ਗੁਆਂਢ, ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ, ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ੍ਹ ਕੇ ਦਿੱਤਾ ਸੀ, ਉੱਥੇ ਕੰਮ ਵੀ ਕਰਦੇ ਰਹੇ ਆ। ਸਾਰਾ ਕੁਛ ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਪਰ ਇਹ ਹੈ ਕਿ ਹੁਣ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੋਈ ਰੀਜ਼ਨ ਆ, ਮੈਨੂੰ ਨਹੀਂ ਪਤਾ ਕੋਈ ਕਿਉਂ ਨਹੀਂ ਸਾਹਮਣੇ ਆਉਂਦਾ। ਪਰ ਸੱਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ, ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ, ਮੈਰਿਜ ਦੇ ਬ- ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ। ਮੇਰੀ ਜਿੱਥੇ ਮੇਰੀ ਸ਼ੋਪ ਆ, ਉੱਥੇ ਬ- ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ, ਕਿਉਂਕਿ ਅਸੀਂ ਘਰ 'ਤੇ ਰਹੇ ਨਹੀਂ ਰਹੇ ਅਤੇ ਆਪਣੀ ਸ਼ੋਪ 'ਤੇ ਹੀ ਹਾਂ। ਚਾਹੁੰਦੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤਾਂ ਉਹਨਾਂ ਦੀ ਡੈੱਡ ਬੋਡੀ ਆਉਣ ਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ, ਅਤੇ ਦੂਸਰਾ ਜਦੋਂ ਉਹਨਾਂ ਦੀਆਂ ਡੈ- ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬਣਦੀਆਂ ਰਸਮਾਂ ਵਾ, ਉਹ ਅਸੀਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ, ਅਤੇ ਜੇ ਇਹ ਵਾਲਾ ਕੰਮ ਹੋਇਆ ਵਾ ਤਾਂ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬਣਦੀਆਂ ਉਹ ਅਸੀਂ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਅਤੇ ਇਹ ਇਸ ਚੀਜ਼ ਦਾ ਕਿ ਇੱਕ ਇੱਕ ਇਹ, ਦੂਸਰਾ ਇਹ ਕਿ ਇਹ 'ਤੇ ਐਲ ਮੇਰੇ 'ਤੇ ਕੁਛ ਐਲੀਗੇਸ਼ਨ ਵੀ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ। ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ, ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ, ਉਹ ਇਟਲੀ ਜਾ ਕੇ ਹੋਇਆ ਵਾ। ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ? ਮੇਰੀ ਅਰੇਂਜ ਮੈਰਿਜ ਹੀ, ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ। ਅਸੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ, ਕਿਉਂਕਿ ਇਹ ਮੰਦਿਰ ਵਿੱਚ ਇਹਨੇ ਇਹਨਾਂ ਦਾ ਜਿਹੜਾ ਹੈਗਾ ਪੰਡਿਤ ਜੀ ਨੇ ਰਿਸ਼ਤਾ ਕਰਵਾਇਆ ਸੀ। ਮੰਡ ਮੰਦਿਰ ਵਿੱਚ ਬੈਠਿਆਂ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਅਤੇ ਡੈਡੀ ਨੇ ਕਿਹਾ ਸੀ ਕਿ ਪੁੱਤ, ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਸ਼ੋਪ 'ਤੇ ਆ ਜਾਓ, ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੋਪ 'ਤੇ ਹੀ ਬੈਠਦੀ ਆ। ਇਸ ਕਰਕੇ ਤੁਸੀਂ ਆ ਜਿਓ, ਜੇ ਤੁਹਾਨੂੰ ਪਸੰਦ ਹੋਵੇ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ। ਅਤੇ ਵਗੈ ਵਾਰੀ ਇੱਕ ਜਦੋਂ ਪਹਿਲੀ ਵਾਰੀ ਆਏ ਆ, ਉਦੋਂ ਮੇਰੇ ਹਸਬੈਂਡ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਵੱਡੀ ਭਰਜਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਡੇ ਆ, ਉਹ ਨੇ ਉਹਨਾਂ ਦੀ ਇੱਕ ਨੂੰਹ ਸੀ। ਜਦੋਂ ਪਹਿਲੀ ਵਾਰੀ ਆਏ ਆ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ। ਫਿਰ ਇਹ ਚਲੇ ਗਏ ਆ, ਉੱਦਣ ਮੇਰਾ ਰੋਕਾ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ, ਜੇ ਭਰਾ ਭਰਜਾਈ ਆ ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ, ਧਿਆਨਪੁਰ ਰਹਿੰਦੇ। ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ, ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੋਪ 'ਤੇ ਅਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ। ਅਤੇ ਡੈਡੀ ਨੇ ਕਿਹਾ ਠੀਕ ਹੈ, ਚਲੋ ਤੁਸੀਂ ਜੇ ਕਰਨਾ ਹੀ ਆ ਤਾਂ ਤੁਸੀਂ ਆ ਜਿਓ, ਪਰ ਆਉਣਾ ਸ਼ੋਪ 'ਤੇ ਹੀ ਆ ਅਤੇ ਤੁਸੀਂ ਇੱਥੇ ਹੀ ਅਸੀਂ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ, ਕਿਉਂਕਿ ਮੁੰਡੇ ਨੇ ਤੇਰ੍ਹਾਂ ਤਰੀਕ ਨੂੰ ਵਾਪਸ ਚੱਲ ਜਾਣਾ ਸੀ। ਇਸ ਕਰਕੇ ਜ਼ਿਆਦਾ ਵੱਡਾ ਅਸੀਂ ਕੋਈ ਫੰਕਸ਼ਨ ਕਰ ਨਹੀਂ ਸੀ ਸਕਦੇ ਅਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਾਉਣਾ ਵਾ, ਹੋਰ ਅਸੀਂ ਕੁਛ ਕਰਨਾ ਨਹੀਂ ਹੈਗਾ। ਉਹ ਜਿੱਦਣ ਰੋਕੇ ਵਾਲੇ ਦਿਨ ਆਏ ਆ, ਉੱਦਣ ਇਹਨਾਂ ਦੇ ਵੱਡਾ ਭਰਾ ਮਨੀਸ਼ ਜਿਹੜੇ ਹੈਗੇ ਆ ਉਹ ਧਿਆਨਪੁਰ ਵਾਲੇ ਭਾਜੀ, ਲਵਲੀ ਭਾਜੀ, ਰਜੀਵ ਉਹਨਾਂ ਦਾ ਨਾਮ ਆ, ਲਵਲੀ ਭਾਜੀ ਆਏ ਸੀ ਅਤੇ ਮਨੀਸ਼ਾ ਭਾਬੀ ਆਈ ਸੀ। ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ, ਉਹ ਆਏ ਸੀ, ਮਮਤਾ ਭਾਬੀ ਆਏ ਸੀ ਅਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਸੀ। ਉੱਦਣ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ। ਉਸ ਤੋਂ ਬਾਅਦ ਬਾਰ੍ਹਾਂ ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਇਹ ਵਿਆਹ ਕਰਾਉਣ ਵਾਸਤੇ, ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਜੋ ਮੈਂ ਸਿਰਫ ਹੁਣ ਵਿਆਹ ਕਰਾਉਣ ਆਉਣਾ ਵਾ ਅਤੇ ਜੇ ਤੁਸੀਂ ਵਿਆਹ ਕਰੋਗੇ ਮੇਰੇ ਨਾਲ ਤਾਂ ਮੈਂ ਤਾਂ ਹੀ ਇੰਡੀਆ ਆਉਣਾ ਵਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਅਤੇ ਤੁਸੀਂ ਇਹ ਗੱਲ ਬਾਰ-ਬਾਰ ਕਿਉਂ ਪੁੱਛਦੇ ਹੋ, ਜਦੋਂ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ। ਉਹ ਕਹਿੰਦੇ ਕਿ ਮੇਰੇ ਮੈਨੂੰ ਕੁਛ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ। ਇਸ ਨਵੰਬਰ ਬਾਰ੍ਹਾਂ ਨੂੰ ਉਹ ਜਦੋਂ ਆਏ ਆ, ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜੋ ਸਾਨੂੰ ਮਿਲ ਕੇ ਗਏ ਆ। ਉਸ ਤੋਂ ਬਾਅਦ ਪੱਚੀ ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ, ਜਿਹੜੇ ਵੱਡੇ ਭਰਾ ਭਰਜਾਈਆਂ ਇਹਨਾਂ ਦੇ, ਉਹ ਸਾਰੇ ਆਏ ਆ। ਉਹ ਸਾਡੀ ਸ਼ੋਪ 'ਤੇ ਬੋਲ ਕੇ ਗਏ ਆ ਕਿ ਅਸੀਂ ਇਹ ਰਿਸ਼ਤਾ ਨਹੀਂ ਕਰਨਾ, ਜੇ ਤੁਸੀਂ ਕਰਨਾ ਤਾਂ ਆਪਣੀ ਜ਼ਿੰਮੇਵਾਰੀ 'ਤੇ ਮੁੰਡੇ ਨੂੰ ਘਰ ਜਵਾਈ ਰੱਖੋ, ਅਸੀਂ ਘਰ 'ਚ ਨਹੀਂ ਰੱਖਣਾ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਵਾ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਵਾ ਤਾਂ ਘਰੋਂ ਨਿਕਲਾਂ, ਘਰ 'ਚੋਂ ਹਿੱਸਾ ਨਹੀਂ ਮਿਲਣਾ ਅਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰ ਰਹੋ, ਅਤੇ ਜੇ ਮੈਂ ਆਉਂਦਾ ਵਾ ਤਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ। ਅਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ, ਜੇ ਮੈਨੂੰ ਪ੍ਰੋਪਰਟੀ ਦਾ ਲਾਲਚ ਹੁੰਦਾ ਤਾਂ ਜਦੋਂ ਮੈਂ ਤੈਨੂੰ ਮੰਦਰ 'ਚ ਵੇਖਿਆ ਸੀ, ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਅਤੇ ਫਿਰ ਤੇਰੇ ਨਾਲ ਗੱਲ ਕਰਾਂਗੀ ਅੱਗੋਂ ਰਿਸ਼ਤੇ ਦੀ, ਪਰ ਮੈਂ ਤਾਂ ਪੁੱਤ ਤੈਨੂੰ ਹੀ ਵੇਖਿਆ ਸੀ ਅਤੇ ਮੈਂ ਤੇਰੇ ਨਾਲ ਧੀ ਮੰਗਣੀ ਆ, ਵਿਆਹੁਣੀ ਵਿਆਹੁਣੀ ਵੀ ਤੇਰੇ ਨਾਲ ਵਾ, ਮੈਨੂੰ ਪ੍ਰੋਪਰਟੀ ਦਾ ਕੋਈ ਲਾਲਚ ਨਹੀਂ ਆ ਅਤੇ ਤੇਰੇ ਨਾਲ ਜੇ ਕੋਈ ਵਧੀਕੀ ਹੁੰਦੀ ਆ ਤਾਂ ਤੂੰ ਆ ਜਾ, ਮੈਂ ਵਿਆਹ ਕਰ ਦਾਂਗਾ। ਛੱਬੀ ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਸਾਡੇ ਘਰ ਆਏ ਆ। ਸਤਾਈ ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਸੀ ਐਡੀ ਛੇਤੀ ਅਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਸੀ ਵਿਆਹ ਦਾ, ਇਸ ਕਰਕੇ ਵਿਆਹ ਜਿਹੜਾ ਸੀ ਮੰਦਰ ਵਿੱਚ ਇੱਕਦਮ ਵਿੱਚ ਕੀਤਾ ਸੀ, ਇੱਕਦਮ ਵਿੱਚ ਵਿਆਹ ਕੀਤਾ ਸੀ। ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ ਮੀਡੀਆ ਅੱਗੇ ਰੱਖੇ ਆ, ਲਾਵਾਂ ਦੀਆਂ ਵੀਡੀਓ, ਫੋਟੋਆਂ, ਸਰਟੀਫਿਕੇਟ, ਸਾਰਾ ਕੁਝ ਜੋ ਆ ਉਹ ਮੈਂ ਮੈਂ ਮੀਡੀਆ ਨੂੰ ਦਿੱਤਾ ਵਾ। ਹੁਣ ਮੇਰੀ ਮੰਗ ਇਹ ਆ, ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ। ਮੈਂ ਮੀਡੀਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਹੀ, ਸਾਢੇ ਤਿੰਨ ਮਹੀਨੇ ਉਹ ਸਾਡੇ ਘਰੇ ਰਹੇ ਆ ਅਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬੋਡੀ ਆਉਣੀ ਆ, ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ। ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਛ ਵੀ ਨਹੀਂ ਦੱਸਿਆ ਗਿਆ। ਬਹੁਤ ਵਾਰੀ ਹੋਈ ਆ, ਮੇਰੇ ਕੋਲ ਸਾਰੇ ਸਬੂਤ ਵੀ ਹੈਗੇ ਆ, ਉਹ ਗੱਲ ਇਹਦੇ ਵੀ ਮੇਰੇ ਕੋਲ ਹੈਗੇ ਆ, ਮੈਂ ਦੱਸ ਵਿਖਾ ਦਿੰਦੀ ਹਾਂ। ਅਸੀਂ ਅੱਜ ਵੀ ਗਏ ਸੀ, ਪਰ ਉੱਥੇ ਸਾਨੂੰ ਇਹ ਕਿਹਾ ਗਿਆ ਕਿ ਐਸ ਐਸ ਪੀ ਸਾਹਿਬ, ਐਸ ਐਸ ਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਵੀ ਮੈਂ ਲਿਖੀ ਹੋਈ ਆ, ਇਹ ਮੇਰੀ ਐਪਲੀਕੇਸ਼ਨ ਐਸ ਐਸ ਪੀ ਸਾਹਿਬ ਨੂੰ। ਮੈਂ ਇਹੋ ਮੰਗ ਕੀਤੀ ਆ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਾਮੰਦ ਨਹੀਂ ਸੀ ਹੈਗੀ, ਅਤੇ ਹੁਣ ਉਹਨਾਂ ਦੀ ਜਦੋਂ ਬੋਡੀ ਆਉਂਦੀ ਆ ਉਹਦੀ ਮੈਨੂੰ ਦੱਸਿਆ ਜਾਵੇ, ਸੂਚਨਾ ਦਿੱਤੀ ਜਾਵੇ ਅਤੇ ਬੋਡੀ ਦੇ ਉਹ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਿਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਕਿਉਂਕਿ ਇਹਨੇ ਇਹਨਾਂ ਇਹਨਾਂ ਵੱਲੋਂ ਐਲੀਗੇਸ਼ਨ ਲਵਾ ਲਾਏ ਜਾ ਰਹੇ ਆ ਮੇਰੇ 'ਤੇ।
ਮੇਰਾ ਨਾਮ ਜਗਦੀਸ਼ ਰਾਜ ਸ਼ਰਮਾ ਜੀ। ਮੈਂ ਸਤਾਈ ਨਵੰਬਰ ਨੂੰ ਆਪਣੀ ਬੇਟੀ ਦੀ ਸ਼ਾਦੀ ਇਹਦੇ ਨਾਲ ਕੀਤੀ, ਵਰੁਣ ਸ਼ੈਲੀ ਦੇ ਨਾਲ। ਉਹ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਸਾਡੇ ਘਰੇ ਰਿਹਾ, ਸਾਡੇ ਕੋਲ ਹੀ ਰਿਹਾ। ਅਠਾਰਾਂ ਮਾਰਚ ਨੂੰ ਉਹ ਇੱਥੋਂ ਗਏ ਆ, ਟਿਕਟ ਵੀ ਮੈਂ ਕਰਾ ਕੇ ਦਿੱਤੀ ਆ।
ਹੋ ਗਏ ਆ।
ਵੀ ਦਿੱਤੇ ਉਹਨੇ।
ਅਸੀਂ ਜਾਣਦੇ ਨਹੀਂ ਵਿਆਹ ਤੋਂ ਅਸੀਂ ਨਹੀਂ ਕੋਈ ਵੀ ਇੱਧਰੋਂ ਗਿਆ। ਸਾਡੇ ਘਰ 'ਚੋਂ ਕਿਸੇ ਨੂੰ ਪਤਾ, ਕਿਸੇ ਨੇ ਵੀ ਨਹੀਂ ਪਤਾ ਵੀ ਵਿਆਹ ਹੋਇਆ ਜਾਂ ਨਹੀਂ ਹੋਇਆ। ਉਹ ਆਪਣੇ ਤੌਰ 'ਤੇ ਜੋ ਮਰਜ਼ੀ ਬਣਾ ਲੈਣ, ਮੈਂ ਨਹੀਂ ਗਿਆ, ਨਾ ਸਾਡੇ ਪਰਿਵਾਰ 'ਚੋਂ ਕੋਈ ਨਹੀਂ ਗਿਆ। ਸਾਨੂੰ ਪਤਾ ਹੀ ਨਹੀਂ ਵਿਆਹ ਕਦੋਂ ਹੋਇਆ, ਕਦੋਂ ਨਹੀਂ ਹੋਇਆ, ਕਿੱਥੇ ਹੋਇਆ। ਹਾਂ, ਸਾਨੂੰ ਨਹੀਂ ਪਤਾ ਇਸ ਬਾਰੇ, ਸਾਨੂੰ ਨਹੀਂ ਕੋਈ ਪਤਾ ਲੱਗਾ ਵਿਆਹ ਦਾ। ਵਿਆਹ ਬਾਰੇ ਕੋਈ ਜਾਣਕਾਰੀ ਨਹੀਂ ਹੋਈ।
ਮੇਰਾ ਨਾਮ ਸਿੰਮੀ ਹੈ, ਮੈਂ ਉਹਦੀ ਵੱਡੀ ਭਾਬੀ ਹਾਂ। ਭਾਈ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਬਲਕਿ ਅਸੀਂ ਅਖਬਾਰਾਂ ਦੇ ਵਿੱਚ ਵੇਖਦੇ ਪਏ ਹਾਂ ਕਿ ਕੋਈ ਪਰਸਨ ਐਸਾ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਆ। ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਇਹੀ ਜਵਾਬ ਦੇ ਰਹੇ ਹਾਂ ਕਿ ਜਿਸ ਚੀਜ਼ ਦੀ ਸਾਨੂੰ ਨੌਲੇਜ ਹੀ ਹੈ ਨਹੀਂ, ਉਹ ਸਾਨੂੰ ਹੁਣ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ 'ਚ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ। ਸਾਨੂੰ ਉਸ ਚੀਜ਼ ਦਾ ਜਵਾਬ ਦੇਣਾ ਪਊਗਾ। ਅਸੀਂ ਬਸ ਉਹ ਜਵਾਬ ਦਿੰਦੇ ਪਏ ਹਾਂ। ਸਾਡਾ ਤਾਂ ਕਿਸੇ ਦਾ ਸੰਬੰਧ ਤਾਂ ਤਾਂ ਹੁੰਦਾ ਨਾ ਕਿ ਕੋਈ ਚਾਰ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ, ਚਾਰ ਉਹਨਾਂ ਦੇ ਪਰਿਵਾਰ ਦੇ ਬੈਠੇ। ਦੇਖੋ, ਜਦੋਂ ਕਿਸੇ ਦਾ ਵਿਆਹ ਹੁੰਦਾ, ਸਿਰਫ ਮੁੰਡੇ ਕੁੜੀ ਦਾ ਵਿਆਹ ਤਾਂ ਨਹੀਂ ਹੁੰਦਾ, ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਇਹ। ਅਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾਂ ਥਾਂ 'ਤੇ ਵਿਆਹ ਕਰਾਉਣ ਲੱਗਾ ਵਾਂ, ਠੀਕ ਹੈ, ਉਹ ਆਉਂਦਾ ਸੀਗਾ, ਉਹਦਾ ਅੱਗੇ ਵੀ ਯਾਰਾਂ ਦੋਸਤਾਂ ਦੇ ਵੱਲ ਰਹਿਣਾ ਹੁੰਦਾ ਸੀ, ਕਦੀ ਚਾਰ ਦਿਨ ਨਹੀਂ ਆਇਆ, ਕਦੀ ਪੰਜ ਦਿਨ ਨਹੀਂ ਆਇਆ, ਅਤੇ ਸਾਡੀ ਨਜ਼ਰ 'ਚ ਉਹ ਬਾਹਰ ਇੱਦਾਂ ਹੀ ਕਿਸੇ ਵੱਲ ਰਹਿ ਰਿਹਾ ਵਾ। ਬੱਚੇ ਅੱਜ ਕੱਲ੍ਹ ਨਹੀਂ ਦੱਸਦੇ, ਤੁਹਾਨੂੰ ਵੀ ਪਤਾ ਹੈ, ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ। ਹਾਂ, ਠੀਕ ਹੈ ਜੀ, ਸਾਨੂੰ ਪਤਾ ਉਹ ਕਿਸੇ ਵੱਲ ਗਏ ਦਾ ਰਹਿਣ, ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਚੀਜ਼ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦੇਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤਾਂ ਉਹ ਮੇਰੇ ਨਾਲ ਰਹਿੰਦਾ ਰਿਹਾ ਸੀ, ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ। ਹਾਂ ਭਾਅ ਜੀ, ਮੈਂ ਦੱਸਦੀ ਹਾਂ। ਤੁਸੀਂ ਕਹਿੰਦੇ ਫੋਟੋਗ੍ਰਾਫੀ, ਉਹਨਾਂ ਨੇ ਜੋ ਫੋਟੋਜ਼ ਦਿਖਾਈਆਂ ਜਾਂ ਕੁਛ ਵੀ ਹੈ। ਦੇਖੋ, ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ, ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ, ਠੀਕ ਹੈ ਨਾ? ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ 'ਚ ਆਇਆ ਹੁੰਦਾ ਤਾਂ ਸਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੂੰਹ ਆ, ਠੀਕ ਹੈ ਨਾ? ਜਦੋਂ ਉਸ ਬੱਚੇ ਨੇ ਨਾ ਤਾਂ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਅਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ। ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ, ਤੁਸੀਂ ਖੁਦ ਦੱਸੋ। ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਬਾਕੀ ਰਹੀ ਗੱਲ ਜਿਸ ਤਰ੍ਹਾਂ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ, ਕਿੱਦਾਂ ਨਹੀਂ, ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿਸ ਤਰ੍ਹਾਂ ਨਾਲ ਆਪਣੇ ਆਪ ਨੂੰ ਸਾਂਭੀ ਫਿਰਨ ਡਏ ਆ। ਇੱਕ ਜਵਾਨ ਬੰਦੇ ਦੀ ਜਦੋਂ ਬੱਚੇ ਦੀ ਮੌਤ ਹੁੰਦੀ ਹੈ ਨਾ, ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ। ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਪਈਆਂ। ਤਿਆਰ ਹੋਣਾ ਪਊਗਾ। ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਐਲੀਗੇਸ਼ਨ ਲਾਊਗਾ ਤਾਂ ਦੇਖੋ ਭਾਅ ਜੀ, ਸਾਨੂੰ ਤਾਂ ਉੱਠਣਾ ਪਊਗਾ। ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਥੋੜ੍ਹਾ ਸਿਰ 'ਤੇ ਲਵਾਂਗੇ। ਸਾਡਾ ਪਰਿਵਾਰ ਬੜਾ ਵੱਡਾ ਵਾ। ਜੇ ਅਸੀਂ ਚੁੱਪ ਕਰਕੇ ਬਹਿੰਦੇ, ਫਿਰ ਗੁਨੇਗਾਰ ਅਸੀਂ ਕਹਾਉਂਦੇ ਹਾਂ, ਜਦਕਿ ਸਾਡਾ ਕੋਈ ਰੋਲ ਹੀ ਨਹੀਂ ਇਸ ਚੀਜ਼ 'ਚ।
ਮੇਰਾ ਨਾਮ ਲਵਲੀ ਹੈ, ਮੈਂ ਵੱਡਾ ਭਰਾ ਉਹਨਾਂ ਦਾ। ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਦੋਂ ਵਿਆਹ ਹੋਇਆ। ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਉਹ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੀ ਕੋਈ ਉੱਥੇ ਫੋਟੋ ਦੱਸਦੇ ਸਾਨੂੰ ਵੀ ਅਸੀਂ ਅਸੀਂ ਉੱਥੇ ਗਏ ਹਾਂ। ਸਾਡੇ ਪ- ਪਰਿਵਾਰ ਦਾ ਇੱਕ ਬੰਦਾ ਵੀ, ਕੋਈ ਛੋਟਾ ਬੱਚਾ ਵੀ ਕਿਸੇ ਨੂੰ ਪਤਾ ਹੋਵੇ ਵੀ ਕਦੋਂ ਵਿਆਹ ਹੋਇਆ, ਕਦੋਂ ਨਹੀਂ ਹੋਇਆ, ਜਾਂ ਸਾਨੂੰ ਘਰ ਸਾਡੇ ਘਰ ਕੋਈ ਸੁਨੇਹਾ ਦਿੱਤਾ ਵੀ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ। ਇਸ ਗੱਲ ਬਾਰੇ ਸਾਨੂੰ ਕਿਸੇ ਚੀਜ਼ ਦੀ ਕੋਈ ਨੌਲੇਜ ਨਹੀਂ ਹੈ। ਰੋਕਾ ਹੋਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨਹੀਂ ਕੀ ਕੀ ਨਹੀਂ। ਰੋਕਾ ਤੇ ਕਈ ਕਰ ਲੈਂਦੇ, ਮੈਂ ਕਿ ਤਿੰਨ ਰੋਕੇ ਤੇ ਮੇਰੇ ਹੋਏ ਸੀ। ਹੁਣ ਇਹ ਥੋੜ੍ਹੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ- ਵਿਆਹ ਕਰਾ ਲੈਣਾ।
ਹੂੰ। ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ, ਉਦੋਂ ਤੇ ਸਾਢੇ ਤਿੰਨ ਤਿੰਨ ਮਹੀਨੇ ਰਹਿ ਕੇ ਗਿਆ। ਕੁਛ ਉਸ ਦੌਰਾਨ ਤੁਹਾਨੂੰ ਕੁਛ ਵੀ ਇ- ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ?
ਕੰਮ ਹੁਣ ਇੱਥੋਂ ਮੈਂ ਧਿਆਨਪੁਰ ਰਹਿੰਦਾ, ਮੇਰੇ ਮਤਲਬ ਜਾਂ ਹੁਣ ਇੱਥੇ ਯਾਰ ਦੋਸਤ ਵੀ ਆ, ਗਲੀ ਦੇ ਨਾਲ ਦੀ ਗਲੀ ਹੈਗਾ, ਉਹ ਦੋ ਚਾਰ ਦਿਨ ਕੋਈ ਕਦੇ ਉੱਧਰ ਰਹਿ ਗਿਆ, ਕਦੇ ਇੱਧਰ ਰਹਿ ਗਿਆ। ਇਸ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ। ਕਿਸੇ ਪਰਿਵਾਰ ਦੇ ਵਿੱਚ, ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਵੀ ਇਹਦਾ ਵਿਆਹ ਕਦੋਂ ਹੋਇਆ। ਹੁਣ ਆ ਚਾਰ ਥੋੜ੍ਹੇ ਦਿਨ ਵਿਆਹ ਗਲੀ 'ਚ ਵਿਆਹ, ਸਾਰੇ ਪੂਰੀ ਗਲੀ ਨੂੰ, ਪੂਰੇ ਮੁਹੱਲੇ ਨੂੰ ਪਤਾ ਵੀ ਆਹ ਵਿਆਹ ਹੋਇਆ। ਅਤੇ ਸਾਡੇ ਇੱਥੇ ਗਲੀ 'ਚ ਕਿਸੇ ਨੂੰ ਪੁੱਛ ਲਓ ਵੀ ਇਹਦਾ ਮੁੰਡੇ ਦਾ ਵਿਆਹ ਹੋਇਆ ਵਾ।
ਹੂੰ।
ਅਸੀਂ ਨਹੀਂ ਕਹਿੰਦੇ ਵੀ ਚਲੋ ਅਸੀਂ ਕਹਿੰਦੇ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ, ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਵੀ ਇਹਦਾ ਮੁੰਡੇ ਦਾ ਵਿਆਹ ਹੋਇਆ।
ਪਰ ਫਿਰ ਜਿਹੜੀਆਂ ਉਹ ਤਸਵੀਰਾਂ ਕਰਨ ਜਾ ਰਿਹਾ।
ਸਾਡੇ ਘਰ ਦੇ ਵਿੱਚੋਂ ਕਹਿ ਦੱਸ ਦਿਓ ਕਿ ਉੱਥੇ ਜਿੱਥੇ ਉਹਨੇ ਉਹਨਾਂ ਇਕੱਲੇ ਦੇ ਵਿਆਹ ਕੀਤਾ ਹੋਊਗਾ, ਸਾਡੇ ਪਰਿਵਾਰ ਦਾ ਕੋਈ ਬੰਦਾ ਬੰਦਾ ਉੱਥੇ ਪਹੁੰਚਿਆ ਕੋਈ, ਸਾਡੀ ਕੋਈ ਫੋਟੋ ਲੱਗੀ ਆ
ਹੂੰ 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 ਹੂੰ
ਜਾਂ ਕਿਸੇ ਡੈਡੀ ਦੇ ਕਿਸੇ ਉੱਥੇ ਜੇ ਫਰਜ਼ ਕਰ ਲਓ ਜੇ ਕੀਤਾ ਵੀ ਹੋਊਗਾ ਵਿਆਹ, ਡੈਡੀ ਦਾ ਫਰਜ਼ ਬਣਦਾ ਸੀ ਵੀ ਡੈਡੀ ਦੇ ਉੱਥੇ ਕੋਈ ਕੁੜੀ ਨੂੰ ਕੋਈ ਪਾਉਂਦੇ, ਦੂਜਾ ਕੀ ਇਹਦਾ ਨਾਂ, ਸ਼ਗਨ ਵਗੈਰਾ ਪਾਉਂਦੇ। ਸਾਡੇ ਕਿਸੇ ਪਰਿਵਾਰ ਨੂੰ ਸਾਨੂੰ ਪਤਾ ਹੀ ਕੋਈ ਨਹੀਂ ਵੀ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ। ਸਾਨੂੰ ਤਾਂ ਕਿਸੇ ਦੀ ਨੌਲੇਜ ਨਹੀਂ ਕਿ ਅਸੀਂ ਵਿਆਹ ਜਾਣਾ ਸਾਨੂੰ ਜਾਂ ਸਾਨੂੰ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ।
ਹੂੰ
ਜਾਦੂ ਟੂਣਾ ਕੀਤੇ ਉਹਦੇ ਉੱਤੇ, ਜਾਦੂ ਟੂਣੇ ਕਰਕੇ ਸਾਨੂੰ ਨਹੀਂ ਪਤਾ ਉਹਨੂੰ ਕੀ ਕੀਤਾ ਤੇ ਕੀ ਨਹੀਂ ਕੀਤਾ, ਉਹਦੇ ਦਿਮਾਗ 'ਤੇ ਕੀ ਧੂੜਿਆ ਕੀ ਨਹੀਂ ਕੀਤਾ, ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ। ਰੋਕੇ ਵੇਲੇ ਹੁਣ ਮੈਂ ਕਈ ਕਈਆਂ ਥਾਵਾਂ 'ਤੇ ਗਿਆ।
ਹੂੰ
ਹੁਣ ਮੈਂ ਮੈਂ ਤੁਹਾਨੂੰ ਦੱਸਣਾ, ਮੈਂ ਤੇ ਤਿੰਨ ਵਾਰੀ ਮੇਰੇ ਨਾਲ ਰੁਕੇ ਉੱਥੇ ਗਏ ਸੀ, ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ, ਕੁਛ ਨਹੀਂ ਕਹਿ ਕੇ ਅਸੀਂ ਆ ਵੇਖਾਂਗੇ ਹਿਸਾਬ ਬਿਲਕੁਲ ਝੂਠ। ਸਾਨੂੰ ਨਹੀਂ ਪਤਾ ਕਿ ਕਦੋਂ ਵਿਆਹ ਕੀਤਾ ਕਦੋਂ ਨਹੀਂ ਕੀਤਾ।
ਹੂੰ
ਇਹ ਉਹ ਉਹਦਾ ਪਿਓ ਜਾਣੇ ਤੇ ਉਹ ਜਾਣੇ, ਉਹ ਬ- ਸਭ ਤੋਂ ਵੱਡਾ ਜਾਦੂਗਰ ਆ।
ਹੂੰ
ਉਹਦੇ ਉਹਦੇ ਮੁੰਡੇ ਦੇ ਉੱਤੇ ਕੋਈ ਧੂੜਿਆ, ਕੀ ਕੀਤਾ, ਕੀ ਖਵਾਇਆ, ਕੀ ਨਹੀਂ ਖਵਾਇਆ, ਸਾਨੂੰ ਸਾਨੂੰ ਨਹੀਂ ਪਤਾ। ਲੇਕਿਨ ਉਹਦੇ ਦਿਮਾਗ 'ਤੇ ਕੁਛ ਨਹੀਂ ਰਹਿਣ ਦਿੱਤਾ, ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਵੀ ਇਹ ਮੈਂ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਨਾ ਕਿਤੇ ਵਿਆਹ 'ਤੇ। ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਕੋਈ ਨਹੀਂ ਵੀ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ। ਸਾਨੂੰ ਨਹੀਂ ਪਤਾ ਉਹਦਾ ਘ- ਘਰ ਵਾਲਾ ਹੈਗਾ ਕਿ ਨਹੀਂ ਘਰ ਵਾਲਾ, ਲੇਕਿਨ ਸਾਡਾ ਮੁੰਡਾ ਵਾ, ਸਾਨੂੰ ਮਿਲਣੀ ਚਾਹੀਦੀ ਹੈ, ਡੈਡ ਬੋਡੀ ਮਿਲਣੀ ਚਾਹੀਦੀ ਹੈ। ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ, ਉਹ ਮਾਮੀ ਲੱਗਦੀ ਆ ਵੀ ਉਹਦੀ ਡੈਡ ਬੋਡੀ ਮਿਲਣੀ ਚਾਹੀਦੀ ਹੈ, ਕਰਨਾ ਹੋਣਾ ਚਾਹੀਦਾ ਵਾ।
ਹੂੰ
ਸਾਡਾ ਭਰਾ, ਸਾਡਾ ਡੈਡੀ, ਸਾਡਾ ਡੈਡੀ ਦਾ ਲੜਕਾ, ਸਾਨੂੰ ਸਾਨੂੰ ਬਸ ਸਭ ਕੁਝ ਅਸੀਂ ਆਪਣੇ ਘਰ 'ਚ ਕਰਨ ਡਏ। ਛੋਟਾ ਭਰਾ ਸਾਡਾ ਉੱਥੇ, ਉਹ ਵੀ ਨਾਲ, ਉਹਨੂੰ ਉਹਨੇ ਸਾਨੂੰ ਦੱਸਿਆ ਵੀ ਆਹ ਡੈਡ ਬੋਡੀ ਇਹਦੀ, ਆਹ ਇਹਦੀ ਡੈਥ ਹੋ ਗਈ ਹੈ। ਸਾ- ਜੇ ਫਰਜ਼ ਕਰ ਉਹ ਉੱਥੇ ਨਾ ਆਉਂਦਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹਦੀ ਡੈਡ ਬੋਡੀ ਉਹਦੇ ਕੋਲ ਉੱਥੇ ਹੈਗਾ ਵੀ ਹੈ। ਫਰਜ਼ ਕਰ ਉਹ ਮਾਲਕ ਨਹੀਂ ਦੱਸਦਾ, ਕਿਤੇ ਬੋਡੀ ਓਵਰ ਫੁਰਦ ਕਰ ਦਿੰਦਾ, ਸਾਨੂੰ ਕੀ ਪਤਾ ਲੱਗ ਲੱਗਣਾ ਸੀ ਵੀ ਉਹਦੇ ਉਹ ਡੈਥ ਵੀ ਹੋਈ ਕਿ ਨਹੀਂ ਹੋਈ ਉਹਦੀ।
ਹੂੰ
ਸਾਨੂੰ ਤਾਂ ਇਹ ਗੱਲ ਦਾ ਤਾਂ ਨਹੀਂ ਪਤਾ, ਸਾਨੂੰ ਪਤਾ ਕੀ ਕੀਤਾ, ਕੀ ਨਹੀਂ ਕੀਤਾ ਤੇ ਕੀ ਨਹੀਂ ਕੀਤਾ।
ਹੂੰ
ਵਿੱਕੀ ਕਾਂਸਰਾ, ਧਰਮਪੁਰਾ, ਮੇਰੇ ਨੇਬਰ ਨੇ ਜੀ। ਇਸ ਚੀਜ਼ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ।
ਹੂੰ।
ਕਿਉਂਕਿ ਕੋਈ ਵਿਆਹ ਸ਼ਾਦੀ ਹੋਵੇ, ਆਸ ਪੜੋਸ, ਗਲੀ ਗੁਆਂਢ ਸਭ ਨੂੰ ਪਤਾ ਲੱਗਦਾ। ਅਸੀਂ ਤਾਂ ਆਪ ਸ਼ੌਕਡ ਹਾਂ ਕਿ ਸਾਨੂੰ ਮਤਲਬ ਕਿ ਇਹ ਜਿਹੜਾ ਅਪਡੇਟ ਹੈ ਹੁਣੇ ਮਿਲਿਆ। ਕਿਸੇ ਦੀ ਕੋਈ ਗੱਲ ਨਹੀਂ, ਆਉਂਦਾ ਸੀਗਾ, ਆ ਕੇ ਮਤਲਬ ਕਿ ਜਿਸ ਤਰ੍ਹਾਂ ਦੋ ਚਾਰ ਪੰਜ ਦਿਨ ਬਾਹਰ ਚੱਲ ਜਾਂਦਾ, ਕਿਤੇ ਘੁੰਮਣ ਫਿਰਨ ਚਲਾ ਗਿਆ। ਇਹ ਤੋਂ ਜ਼ਿਆਦਾ ਕੋਈ ਜਾਣਕਾਰੀ ਨਹੀਂ। ਦੇਖੋ ਜੀ, ਜਿਹੜੀ ਵੀ ਫੈਮਿਲੀ ਉੱਤੇ ਕੋਈ ਆਪਣਾ ਹੱਕ ਜਤਾ ਰਹੀ ਹੈ, ਉਹ ਗਲਤ ਆ। ਇਸ ਚੀਜ਼ ਬਾਰੇ ਇਸ ਪਰਿਵਾਰ ਨੂੰ ਜਾਂ ਆਸ ਪੜੋਸ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ।